ਸਤਿ ਸ੍ਰੀ ਅਕਾਲ ਜੀ। ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ SATNAM SINGH. ਅੱਜ ਆਪਾਂ ਇੱਕ ਸੂਬੇ ਦੇ ਮੁੱਖ ਮੰਤਰੀ ਅਤੇ ਸੂਬੇ ਦੇ ਸਿੱਖਿਆ ਮੰਤਰੀ ਨੂੰ ਇੱਕ ਅਪੀਲ ਦੇ ਤੇ ਬੇਨਤੀ ਦੇ ਰੂਪ ਵਿੱਚ ਗੱਲ ਕਰਨੀ ਅੱਜ ਵੀ ਜਿਸ ਤਰ੍ਹਾਂ ਪੂਰੀ ਵਿਸ਼ਵ ਭਰ 'ਚ ਪਤਾ ਹੈ ਕਿ ਠੰਡ ਜਿਹੜੀ ਉਹ ਸਰਦੀ ਦਾ ਕਹਿਰ ਜਿਹੜਾ ਉਹ ਕੁਦਰਤੀ ਬਹੁਤ ਜ਼ੋਰ ਸ਼ੋਰ ਨਾਲ ਵਰਸਾਇਆ ਜਾ ਰਿਹਾ। ਇਸ ਕਰਕੇ ਜਿਹੜਾ ਸਕੂਲਾਂ ਦਾ ਸਮਾਂ ਸੀਗਾ ਵੀ ਉਹ ਪੂਰਾ ਲਗਭਗ ਹੋ ਚੁੱਕਿਆ, ਜਿਹੜਾ ਸਰਕਾਰ ਦੀਆਂ ਗਾਈਡਲਾਈਨਸ ਅਨੁਸਾਰ ਸੀਗਾ। ਤੇ ਪਰ ਜੇ ਜ਼ਮੀਨੀ ਪੱਧਰ ਜ਼ੀਰੋ ਗਰਾਊਂਡ ਲੈਵਲ ਤੇ ਦੇਖਿਆ ਜਾਵੇ ਤਾਂ ਇਹ ਅਜੇ ਵੀ ਸਮਾਂ ਜਿਹੜਾ ਇਹ ਬੱਚਿਆਂ ਦੇ ਸਕੂਲ ਜਾਣ ਵਾਲਾ ਨਹੀਂ ਹੈਗਾ, ਨਾ ਦਿਖਾਈ ਦੇ ਰਿਹਾ। ਇਸ ਕਰਕੇ ਜਿਹੜਾ ਛੁੱਟੀਆਂ ਦਾ ਥੋੜ੍ਹਾ ਹੈਗਾ ਉਹ ਹੋਰ ਇੱਕ ਹਫ਼ਤੇ ਤੱਕ ਵਾਧਾ ਕੀਤਾ ਜਾਵੇ, ਜਿਸ ਕਾਰਨ ਬੱਚੇ ਤੇ ਜਿਹੜੇ ਸਕੂਲੀ ਸਟਾਫ ਆ ਤੇ ਜਿਹੜੇ ਪੇਰੈਂਟਸ ਹੈਗੇ, ਇਹਨਾਂ ਦੀ ਚਿੰਤਾ ਜਿਹੜੀ ਉਹ ਘਟ ਸਕੇ। ਕਿਉਂਕਿ ਵਜ੍ਹਾ ਇਹ ਆ ਕਿ ਸਾਡੇ ਖਾਸ ਕਰ ਮੁਕਤਸਰ ਜ਼ਿਲ੍ਹੇ ਵੱਲ ਤਾਂ ਇਸ ਲਈ ਧਿਆਨ ਦਿੱਤਾ ਜਾਵੇ ਕਿ ਜਿੰਨੇ ਵੀ ਕਿਸਾਨ ਹੈਗੇ ਆ ਮੇਰੇ ਭਰਾ, ਉਹਨਾਂ ਵੱਲੋਂ ਜਿੰਨੀਆਂ ਲਿੰਕ ਸੜਕਾਂ ਉਹ ਵੱਢ ਵੱਢ ਕੇ ਖੇਤਾਂ ਨਾਲ ਰਲਾਈਆਂ ਗਈਆਂ ਹੈ ਤੇ ਉੱਥੋਂ ਜਿਹੜਾ ਵੀ ਉਹ ਦਿਨ ਚੜ੍ਹੇ ਵੀ ਪੂਰੇ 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 ਧੁੱਪ ਦੇ ਵਿੱਚ ਵੀ ਜਿਹੜੀ ਉਹ ਗੱਡੀ ਮਸਾਂ ਟੱਪਦੀ ਆ। ਤੇ ਜਦੋਂ ਇਸ ਤਰ੍ਹਾਂ ਧੁੰਦ ਪੈਂਦੀ ਆ, ਹੁਣ ਛੋਟੇ ਛੋਟੇ ਪਰਿਵਾਰ ਆ, ਇੱਕ ਇੱਕ ਦੋ ਦੋ ਬੱਚੇ ਆ ਲੋਕਾਂ ਦੇ, ਜੇਕਰ ਕੋਈ ਵੀ ਨੁਕਸਾਨ ਹੋ ਜਾਂਦਾ ਹੈ ਤਾਂ ਨਾਲੇ ਤਾਂ ਸਰਕਾਰ ਪ੍ਰਤੀ ਲੋਕਾਂ ਦਾ ਜਿਹੜਾ ਰੋਸ ਆ ਉਹ ਜਾਇਜ਼ ਆ, ਤੇ ਨਾਲੇ ਜਿਹੜਾ ਉਹ ਸਕੂਲਾਂ ਦਾ, ਕਿਉਂਕਿ ਸਾਰੀ ਜ਼ਿੰਦਗੀ ਪੜ੍ਹਨ ਦੇ ਵਿੱਚ ਪਈ ਆ। ਇਸ ਕਰਕੇ ਖਾਸ ਕਰਕੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਸਕੂਲਾਂ ਨੂੰ ਤੇ ਸਰਕਾਰੀ ਅਤੇ ਗੈਰ ਸਰਕਾਰੀ ਸਕੂਲਾਂ ਨੂੰ ਜਿਹੜਾ ਉਹਨਾਂ ਛੁੱਟੀਆਂ ਦਾ ਜਿਹੜਾ ਉਹ ਵਾਧਾ ਕਰਨ ਦਾ ਹੁਕਮ ਕੀਤਾ ਜਾਵੇ, ਛੋਟ ਦਿੱਤੀ ਜਾਵੇ ਵੀ ਖਾਸ ਕਰਕੇ ਇੱਕ ਹਫ਼ਤੇ ਲਈ ਜਿਹੜੀਆਂ ਛੁੱਟੀਆਂ ਉਹ ਅੱਗੇ ਪਾਈਆਂ ਜਾਣ, ਕਿਉਂਕਿ ਸਰਦੀ ਦੇ ਨਾਲ ਨਾਲ ਧੁੰਦ ਇੰਨੀ ਜ਼ਿਆਦਾ ਪੈ ਰਹੀ ਕਿ ਧੁੰਦ ਕਿਸੇ ਸਮੇਂ ਵੀ ਜਿਹੜੀ ਧੁੰਦ ਉਹ ਲਹਿ ਹੀ ਨਹੀਂ ਰਹੀ। ਧੁੰਦ ਨੂੰ ਇਹ ਨਹੀਂ ਪਤਾ ਲੱਗਦਾ ਦੁਪਹਿਰ ਕਦੋਂ ਹੋ ਗਈ, ਦਿਨ ਕਦੋਂ ਤੇ ਰਾਤ ਕਦੋਂ ਪੈ ਰਹੀ ਆ। ਇਸ ਵਾਸਤੇ ਜਿਹਨੂੰ ਜਿਹਨੂੰ ਵੀ ਆਪਣੇ ਬੱਚੇ ਪਿਆਰੇ ਆ, ਪੇਰੈਂਟਸ ਨੂੰ, ਮਾਤਾ ਪਿਤਾ, ਆਮ ਲੋਕਾਂ ਨੂੰ, ਉਹ ਦੱਬ ਕੇ ਵੀਡੀਓ ਨੂੰ ਸ਼ੇਅਰ ਕਰੋ ਅਤੇ ਸਿੱਖਿਆ ਮੰਤਰੀ ਪੰਜਾਬ ਅਤੇ ਜਿਹੜੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਆ, ਉਹਨਾਂ ਤੱਕ ਇਹ ਪੁੱਜਦੀ ਹੋਵੇ ਤੇ ਇਸ ਗੱਲ ਵੱਲ ਤੁਰੰਤ ਧਿਆਨ ਦਿੱਤਾ ਜਾਵੇ, ਖਾਸ ਕਰ ਮੁਕਤਸਰ ਏਰੀਏ ਦੇ ਸਕੂਲਾਂ ਨੂੰ। ਕਿਉਂਕਿ ਮੈਂ ਦੁਬਾਰਾ ਫਿਰ ਰਿਪੀਟ ਕਰਦਾ ਵੀ ਸਾਡੇ ਜ਼ਿਮੀਂਦਾਰ ਇਹੋ ਜਿਹੇ ਮਹਾਰਾਜ ਦੀ ਮਿਹਰ ਹੋਈ ਪਈ ਰੱਜੇ ਪੁੱਜੇ ਆ, ਉਹਨਾਂ ਨੇ ਸਾਰੇ ਰਸਤੇ ਲਿੰਕ ਸੜਕਾਂ ਜਿਹੜੀਆਂ ਉਹ ਖੇਤਾਂ 'ਚ ਮਿਲਾਈਆਂ ਹੋਈਆਂ ਨੇ। ਇਸ ਕਰਕੇ ਜਿਹੜਾ ਉਹ ਧੁੰਦਾਂ 'ਚ ਤੇ ਸਰਦੀ ਦੇ ਵਿੱਚ ਨਾ ਗੱਡੀਆਂ ਲੰਘਣ ਵਾਲੇ ਰਸਤੇ ਹੈ ਨਹੀਂ ਗੇ। ਤੇ ਛੋਟੇ ਛੋਟੇ ਪਰਿਵਾਰਾਂ ਨੂੰ ਧਿਆਨ 'ਚ ਰੱਖਦਿਆਂ ਇਹ ਜਿਹੜੀਆਂ ਛੁੱਟੀਆਂ ਉਹ ਇੱਕ ਹਫ਼ਤੇ ਲਈ ਹੋਰ ਵਧਾਈਆਂ ਜਾਣ। ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਸਤਿ ਸ੍ਰੀ ਅਕਾਲ।